ਭਗਵੰਤ ਮਾਨ ਦਾ ਇੱਕ ਹੋਰ ਯੂ-ਟਰਨ। ਭਗਵੰਤ ਮਾਨ ਨੇ ਅਚਾਨਕ ਕੂਹਣੀ ਮੋੜ ਕਿਉਂ ਮੁੜ ਲਿਆ, ਇਹਦੇ ਬਾਰੇ ਗੱਲ ਕਰਾਂਗੇ। ਆਖਿਰਕਾਰ ਦਿੱਲੀ ਤੋਂ ਲਿਖੀਆਂ ਜਾਂਦੀਆਂ ਸਕ੍ਰਿਪਟਾਂ ਪੰਜਾਬ ਨੂੰ ਕਿਵੇਂ ਬਰਬਾਦੀ ਵੱਲ ਧੱਕ ਰਹੀਆਂ ਨੇ, ਪੰਜਾਬ ਦੇ ਲਈ ਕਿਵੇਂ ਸਿਆਪੇ ਖੜੇ ਕਰ ਰਹੀਆਂ ਨੇ, ਇਹਦੇ ਤੇ ਵੀ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਭਗਵੰਤ ਮਾਨ ਦਾ ਇਹ ਯੂ-ਟਰਨ ਅਚਾਨਕ ਨਹੀਂ ਆਇਆ। ਭਗਵੰਤ ਮਾਨ ਨੇ ਇੱਕ ਯੂ-ਟਰਨ ਲਿਆ ਹੈ, ਐਨ ਖੜੇ ਪੈਰ ਤੇ ਕੂਹਣੀ ਮੋੜ ਮੁੜਨਾ ਪੈ ਗਿਆ ਭਗਵੰਤ ਮਾਨ ਨੂੰ। ਕਸੂਤੇ ਫਸ ਚੁੱਕੇ ਨੇ। ਕਿਹੜੀ ਗੱਲੋਂ ਫਸੇ ਨੇ, ਇੱਥੋਂ ਤੱਕ ਕਿ ਚਰਚਾ ਤਾਂ ਇਹ ਵੀ ਚੱਲ ਪਈ ਕਿ ਇਹਨਾਂ ਤੇ ਪਰਚਾ ਵੀ ਦਰਜ ਕਰ ਦਿੱਤਾ ਜਾਵੇ। ਮਾਮਲਾ ਕੁਝ ਇਸ ਤਰ੍ਹਾਂ ਕਿ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਸੀ, ਮੁੱਖ ਮੰਤਰੀ ਦੀ ਰਿਹਾਇਸ਼ ਦੇ ਉੱਤੇ ਇਹ ਮੀਟਿੰਗ ਹੋਈ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ, ਮੁੱਖ ਉਹਨਾਂ ਦੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਸ਼ਹਿਰੀ ਵਿਕਾਸ ਮੰਤਰੀ ਹਰਦੀਪ ਸਿੰਘ ਮੁੰਡੀਆਂ ਤੇ ਪੰਜਾਬ ਦੇ ਮੁੱਖ ਸਕੱਤਰ ਕੇ ਪੀ ਸਿਨਹਾ ਆਉਂਦੇ ਆ ਮੀਡੀਆ ਦੇ ਰੂਬਰੂ ਹੋਣ। ਕੂਹਣੀ ਮੋੜ ਦੀ ਕਹਾਣੀ ਇੱਥੋਂ ਸ਼ੁਰੂ ਹੁੰਦੀ ਹੈ। ਤੁਹਾਨੂੰ ਯਾਦ ਹੈ, ਤੁਸੀਂ ਰੋਜ਼ ਸੁਣਦੇ ਹੋਵੋਗੇ ਵੱਖ-ਵੱਖ ਥਾਵਾਂ ਤੇ, ਸੋਸ਼ਲ ਮੀਡੀਆ ਤੇ, ਖਬਰਾਂ 'ਚ, ਅਖਬਾਰਾਂ 'ਚ ਤੁਹਾਨੂੰ ਸੁਣਨ ਨੂੰ ਮਿਲਦਾ ਹੋਣਾ ਕਿ ਸਰਕਾਰ ਇੱਕ ਵੱਡੇ ਪੈਮਾਨੇ ਦੇ ਉੱਤੇ ਲੈਂਡ ਪੂਲਿੰਗ ਕਰਨ ਜਾ ਰਹੀ ਹੈ। ਇੱਕ ਨਹੀਂ, ਲਗਭਗ ਸਾਰੇ ਸ਼ਹਿਰਾਂ ਦੇ ਅੰਦਰ ਲੈਂਡ ਪੂਲਿੰਗਸ ਹੋਣੀਆਂ ਨੇ। ਇਹ ਲੈਂਡ ਪੂਲਿੰਗ ਜਿਹੜੀ ਹੋਣੀ ਹੈ, ਇਹ ਰਿਹਾਇਸ਼ੀ ਕਲੋਨੀਆਂ ਕੱਟਣ ਦੇ ਲਈ ਚੌਵੀ ਹਜ਼ਾਰ ਏਕੜ ਤਾਂ ਲੁਧਿਆਣੇ ਲੁਧਿਆਣੇ 'ਚ ਹੈ। ਇਸ ਤੋਂ ਜ਼ਿਆਦਾ ਹੁਣ ਸੰਗਰੂਰ ਵਰਗੇ ਸ਼ਹਿਰਾਂ 'ਚ ਵੀ ਚੱਲ ਰਿਹਾ ਕਿ ਇੱਥੇ ਵੀ ਪੰਜ ਸੌ ਏਕੜ ਦੇ ਕਰੀਬ ਕਰੀਬ ਕੱਟੀ ਜਾਣੀ ਹੈ। ਹੋਰ ਥਾਵਾਂ ਤੇ ਮੋਹਾਲੀ, ਚੰਡੀਗੜ੍ਹ 'ਚ ਤਾਂ ਇਹ ਪੱਕੀ ਉਹ ਪੱਕੀ ਹੈ। ਇਸ ਨੂੰ ਲੈ ਕੇ ਇਹ ਚਰਚਾ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ ਕਿ ਇਹ ਇਸ ਤਰ੍ਹਾਂ ਨਾਲ ਹੋਣਾ ਹੈ। ਸਰਕਾਰ ਕੀ ਕਰਨਾ ਚਾਹੁੰਦੀ ਹੈ, ਇਹ ਉਹਦੀ ਮਨਸ਼ਾ ਸਾਫ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਯੂ ਟਰਨ ਕਿਵੇਂ ਲਿਆ? ਸਰਕਾਰ ਤੀਹ ਹਜ਼ਾਰ ਤੋਂ ਸ਼ੁਰੂ ਹੋਈ ਠੇਕਾ ਦੇਣ ਤੇ, ਅੱਜ ਜਾਂਦਿਆਂ ਜਾਂਦਿਆਂ ਲੱਖ ਤੇ ਪਹੁੰਚ ਗਈ, ਇੱਕ ਲੱਖ ਦਸ ਹਜ਼ਾਰ ਤੇ ਪਹੁੰਚ ਗਈ। ਮਾਮਲਾ ਇਹ ਹੈ ਕਿ ਇਸ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਜਿੱਥੇ ਵਿਰੋਧੀ ਪਾਰਟੀਆਂ, ਉੱਥੇ ਹੀ ਕਿਸਾਨ ਜਥੇਬੰਦੀਆਂ ਤੇ ਖਾਸ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਇਹ ਲੈਂਡ ਪੂਲਿੰਗ ਹੋਣੀ ਹੈ, ਉੱਥੋਂ ਦੇ ਕਿਸਾਨ ਬਹੁਤ ਦੁਖੀ ਨੇ। ਉਹ ਉਹਨਾਂ ਨੂੰ ਬਹੁਤ ਡਰ ਹੈ ਤੇ ਉਹ ਗੁੱਸੇ 'ਚ ਨੇ ਤੇ ਰੋਸ 'ਚ ਨੇ। ਕਹਿੰਦੇ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਹਰਦੀਪ ਸਿੰਘ ਮੁੰਡੀਆਂ ਮੰਤਰੀ ਦੇ ਰਾਹੀਂ ਸੁਝਾਅ ਮੰਗੇ ਸੀ। ਕਿਸਾਨਾਂ ਨੇ ਕਹਿੰਦੇ ਕਿ ਸੁਝਾਅ ਦਿੱਤੇ, ਅਸੀਂ ਅਮੈਂਡ ਕਰਤੀ। ਅੱਜ ਅਸੀਂ ਇਹਦੇ 'ਚ ਅਮੈਂਡਮੈਂਟਸ ਕੀਤੀਆਂ ਨੇ ਕਿ ਜੇ ਕਿਸੇ ਨੇ ਕਮਰਸ਼ੀਅਲ ਨਹੀਂ ਲੈਣਾ ਤਾਂ ਅਸੀਂ ਉਹਨੂੰ ਉਹਦਾ ਓਨਾ ਰਿਹਾਇਸ਼ੀ ਵਧਾ ਕੇ ਦੇ ਦਾਂਗੇ। ਜੇ ਕਿਸੇ ਕੋਲੇ ਸੱਤ ਏਕੜ ਆ ਉਹਨੂੰ ਇੰਨਾ ਮਿਲ ਜੂਗਾ, ਜਿਹਦੇ ਕੋਲੇ ਅੱਠ ਏਕੜ ਆ ਉਹਨੂੰ ਇੰਨਾ ਮਿਲ ਜੂਗਾ। ਦਰਅਸਲ ਜਿੱਦਣ ਇਹ ਲੈਂਡ ਪੂਲਿੰਗ ਵਾਲਾ ਮਸਲਾ ਸ਼ੁਰੂ ਹੋਇਆ, ਉਸ ਦਿਨ ਤੋਂ ਲੈ ਕੇ ਹੁਣ ਤੱਕ ਸਾਰੇ ਜਾਣੇ, ਮੁੱਖ ਮੰਤਰੀ ਭਗਵੰਤ ਮਾਨ, ਕੇਜਰੀਵਾਲ, ਸਾਰੇ ਜਾਣੇ ਆਪਣੀ ਲਿਆਂਦੀ ਹੋਈ, ਜਿਹੜੀ ਪਹਿਲਾਂ ਲਿਆਂਦੀ ਸੀ ਸੋਧਾਂ ਤੋਂ ਬਿਨਾਂ, ਉਸ ਲੈਂਡ ਪੂਲਿੰਗ ਨੀਤੀ ਦੀਆਂ ਸਿਫਤਾਂ ਕਰਦੇ ਨਹੀਂ ਸੀ ਥੱਕਦੇ। ਹਰ ਗੱਲ 'ਚ ਲੈਂਡ ਪੂਲਿੰਗ ਦੀਆਂ ਸਿਫਤਾਂ, ਫਿਰ ਵਿਰੋਧੀਆਂ ਨੂੰ ਨਿਸ਼ਾਨੇ ਤੇ ਲੈਣਾ, ਜਿਹੜੇ ਵਿਰੋਧੀ ਸਵਾਲ ਚੁੱਕ ਰਹੇ ਸੀ ਇਸ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ, ਉਹ ਸਾਰਾ ਕੁਝ। ਇੱਥੋਂ ਇਹ ਦੋ ਚੀਜ਼ਾਂ ਸਪਸ਼ਟ ਹੋਈਆਂ ਨੇ। ਆਮ ਆਦਮੀ ਪਾਰਟੀ ਤੇ ਬੀਜੇਪੀ ਦੀ ਕਰਨੀ ਇੱਕੋ ਜਿਹੀ ਹੈ, ਬੇਸ਼ੱਕ ਕਹਿਣੀ ਕਥਨੀ ਕਹਿਣੀ ਦਾ ਫਰਕ ਹੋਵੇ, ਪਰ ਕਥਨੀ ਦੋਵਾਂ ਦੀ ਸੇਮ ਹੈ। ਤੁਹਾਡੇ ਚੇਤੇ ਹੈ, ਕੋਈ ਬਹੁਤਾ ਲੰਬਾ ਸਮਾਂ ਨਹੀਂ ਹੋਇਆ ਜਦੋਂ ਕਿਸਾਨਾਂ ਦੇ ਨਾਲ ਸੰਬੰਧਿਤ ਤਿੰਨ ਆਰਡੀਨੈਂਸ, ਫਿਰ ਤਿੰਨ ਕਾਨੂੰਨ ਲਿਆਂਦੇ ਗਏ। ਤੁਸੀਂ ਸੁਣਿਆ ਹੋਣਾ ਬੀਜੇਪੀ ਦੇ ਲੀਡਰ ਵੀ ਇਹੀ ਗੱਲ ਕਹਿੰਦੇ ਸੀ ਕਿ ਦਿਖਾਓ ਜੀ ਕਾਨੂੰਨ 'ਚ ਕਿੱਥੇ ਲਿਖਿਆ ਆ ਕਿ ਆਹ ਹੋ ਜਾਊਗਾ, ਕਾਨੂੰਨ 'ਚ ਕਿੱਥੇ ਲਿਖਿਆ ਕਿ ਉਹ ਹੋ ਜਾਊਗਾ, ਤੁਸੀਂ ਤਾਂ ਝੂਠ ਬੋਲਦੇ ਹੋ, ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਹੋ, ਕਿਸਾਨ ਲੀਡਰ ਤਾਂ ਕਿਸਾਨ ਹੈ ਹੀ ਨਹੀਂ। ਉਦੋਂ ਭਗਵੰਤ ਮਾਨ ਹੁਣੀ ਕਹਿੰਦੇ ਹੁੰਦੇ ਸੀ ਕਿ ਇਹ ਕਿਸਾਨ ਲੀਡਰ ਇਹਨਾਂ ਦੇ ਸਿਰ ਤੇ ਜਿੱਤਿਆ ਜਾ ਸਕਦਾ, ਧਰਨਿਆਂ 'ਚ ਜਾ ਜਾ ਬਹਿੰਦੇ ਸੀ। ਅੱਜ ਉਹਨਾਂ ਕਿਸਾਨ ਲੀਡਰਾਂ ਨੂੰ ਭਗਵੰਤ ਮਾਨ ਕਹਿ ਰਿਹਾ ਕਿ ਇਹ ਤਾਂ ਕਿਸਾਨ ਹੈ ਨਹੀਂ, ਇਹ ਮੇਰੇ ਨਾਲ ਚੱਲਣ, ਵੱਟ ਪਾ ਕੇ ਦਿਖਾ ਦੇਣ, ਨੱਕਾ ਮੋੜ ਕੇ ਦਿਖਾ ਦੇਣ, ਜੈਨ ਡੋਰੀ ਕੱਸ ਕੇ ਦਿਖਾ ਦੇਣ। ਉਹੀ ਗੱਲਾਂ ਕਰ ਰਹੇ ਨੇ। ਤੇ ਉਵੇਂ ਹੀ ਜਿਵੇਂ ਉਹ ਉਹਨਾਂ ਤਿੰਨ ਖੇਤੀ ਕਾਨੂੰਨਾਂ ਨੂੰ ਡਿਫੈਂਡ ਕਰ ਰਹੀ ਸੀ ਬੀਜੇਪੀ, ਬੀਜੇਪੀ ਕਹਿ ਰਹੀ ਸੀ ਕਿ ਇਹਦੇ ਵਿੱਚ ਕਿਸਾਨ ਨੂੰ ਖੁੱਲ੍ਹ ਮਿਲ ਜੂਗੀ, ਜਿੱਥੇ ਮਰਜ਼ੀ ਵੇਚ ਦੇਵੇ, ਜੋ ਮਰਜ਼ੀ ਕਰ ਲੇ, ਉਹੀ ਕੁਛ ਇੱਥੇ। ਜਾਣੀ ਕਿ ਕਹਿ ਲਈਏ ਕਿ ਅੰਦਰੋਂ ਮਾਲ ਇੱਕੋ ਹੀ ਹੈ, ਪੈਕਿੰਗ ਦਾ ਫਰਕ ਹੈ ਨੀਤੀਆਂ ਦੇ ਮਾਮਲੇ 'ਚ, ਉਹ ਤੁਹਾਡੇ ਸਾਹਮਣੇ ਹੈ। ਹੁਣ ਜਿਹੜੀ ਲੈਂਡ ਪੂਲਿੰਗ ਦੀ ਸਿਫਤਾਂ ਕਰਦੇ ਭਗਵੰਤ ਮਾਨ ਥੱਕਦੇ ਨਹੀਂ ਸੀ, ਅੱਜ ਫਿਰ ਸੋਧਾਂ ਕਰਨ ਦੀ ਲੋੜ ਕਿਉਂ ਪੈ ਗਈ? ਅੱਜ ਕੀ ਲੋੜ ਪੈ ਗਈ ਤੁਹਾਨੂੰ ਸੋਧਾਂ ਕਰਨ ਦੀ? ਤੁਸੀਂ ਤਾਂ ਬੜੇ ਵਿਸ਼ਵਾਸ ਨਾਲ ਵੀਡੀਓ ਕੱਟ-ਕੱਟ ਕੇ ਆਪਣੀ YouTube, Facebook ਤੇ ਪਾਉਂਦੇ ਹੋ, ਕਿਸਾਨਾਂ ਦੀਆਂ ਬਾਈਟਸ ਲਾ ਲਾ ਕੇ ਕਿ ਸਾਨੂੰ ਤਸੱਲੀ ਹੈ, ਸਰਕਾਰ ਨੇ ਜੋ ਕੀਤਾ ਸਹੀ ਕੀਤਾ, ਸੋਸ਼ਲ ਮੀਡੀਆ ਤੇ ਪਰਸੈਪਸ਼ਨ ਬਣਾਉਣ ਦੀ ਗੱਲ। ਪਰ ਅੱਜ ਇੰਜ ਲੱਗਦਾ ਸੀ ਕਿ ਸੰਘ ਸੁੱਕਿਆ ਪਿਆ ਹੈ, ਲੱਗਦਾ ਇੰਜ ਸੀ ਕਿ ਜਿਹੜੀ ਪਾਲਿਸੀ ਪੜ੍ਹ ਕੇ ਸੁਣਾਈ ਜਾ ਰਹੀ ਹੈ ਉਹ ਪਾਲਿਸੀ ਕਿਤੇ ਹੋਰ ਟਾਈਪ ਹੋ ਕੇ ਆਈ ਹੋਈ ਹੈ। ਕਦੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੂੰ ਕਾਗਜ਼ ਫੜਾ ਦਿੰਦੇ ਸੀ, ਉਹ ਉਹਨਾਂ ਨੂੰ ਫੜਾ ਦਿੰਦੇ ਸੀ, ਅੱਗੋਂ ਫਿਰ ਜਿਹੜਾ ਉਸ ਸਕੱਤਰ ਸਾਹਿਬ ਨੂੰ ਕਾਗਜ਼ ਫੜਾ ਦਿੰਦੇ ਸੀ। ਇਹ ਕੁਝ ਚੱਲਦਾ ਰਿਹਾ। ਤੁਹਾਨੂੰ ਫੁਟੇਜ ਵੀ ਦਿਖਾ ਦਿੰਦਾ ਮੈਂ ਉਹ। ਜਾਣੀ ਕਿ ਸਪਸ਼ਟਤਾ ਦੀ ਘਾਟ, ਆਪਣੀ ਕਹੀ ਗੱਲ ਤੋਂ ਮੁੱਕਰਨਾ, ਯੂ ਟਰਨ ਲੈਣਾ, ਇਹ ਸਾਬਤ ਹੋ ਗਿਆ ਅੱਜ ਦੀ ਕੈਬਨਿਟ ਮੀਟਿੰਗ 'ਚ ਜਿਹੜੀ ਉਹ ਪਾਲਿਸੀ 'ਚ ਸੋਧਾਂ ਹੋਈਆਂ ਨੇ। ਸੋਧਾਂ ਬਾਰੇ ਤੁਸੀਂ ਸੁਣ ਲਿਓ, ਮੁੱਖ ਮੰਤਰੀ ਦੀ ਮੈਂ ਬਾਈਟ ਚਲਾਉਣਾ ਅੱਗੇ ਕਿ ਕਿਹੜੀਆਂ-ਕਿਹੜੀਆਂ ਉਹਨਾਂ ਨੇ ਕੀਤੀਆਂ ਨੇ।
ਅੱਜ ਕੁਝ ਅਮੈਂਡਮੈਂਟਸ ਜਿਹੜੀਆਂ ਨੇ ਉਹ ਕੀਤੀਆਂ ਗਈਆਂ। ਮੈਂ ਤੁਹਾਡੇ ਸਾਹਮਣੇ ਕੈਬਨਿਟ ਦੇ ਵਿੱਚ ਜੋ ਪਾਸ ਹੋਇਆ, ਮੈਂ ਤੁਹਾਨੂੰ ਸੁਣਾ ਦੇਣਾ, ਦਸ ਪੜ੍ਹ ਕੇ ਸੁਣਾ ਦੇਣਾ।
ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਗਲਤਫਹਿਮੀ ਫੈਲਾਈ ਜਾ ਰਹੀ ਹੈ ਵਿਰੋਧੀ ਪਾਰਟੀਆਂ ਵੱਲੋਂ ਕਿ ਜਿੱਥੇ ਨੋਟੀਫਿਕੇਸ਼ਨ ਜਾਰੀ ਹੋ ਗਿਆ ਜੀ, ਉੱਥੇ ਸਾਰੀ ਜ਼ਮੀਨ ਤੇ ਰਜਿਸਟਰੀ ਬੰਦ ਹੋ ਜਾਊਗੀ। ਬਿਲਕੁਲ ਨਿਰਾਧਾਰ ਤੇ ਬਿਲਕੁਲ ਬੇਸਲੈਸ, ਬਿਲਕੁਲ ਇਹ ਅਫਵਾਹ ਹੈ। ਜੇ ਫਰਜ਼ ਕਰੋ ਕਿਸੇ ਇਲਾਕੇ 'ਚ ਇੱਕ ਸੌ ਚਾਲੀ ਏਕੜ ਦੇ ਵਿੱਚ ਕੋਈ ਛੋਟੀ ਅਰਬਨ ਅਸਟੇਟ ਬਣਾਉਣੀ ਹੈ, ਤਾਂ ਉਹਦੇ ਚੋਂ ਪੰਦਰਾਂ ਏਕੜ ਜ਼ਮੀਨ ਦੇ ਮਾਲਕ, ਪੰਜ ਪੰਜ ਏਕੜ ਦੇ ਤਿੰਨ ਵੀ ਹੋ ਸਕਦੇ ਨੇ, ਸਾਢੇ ਸੱਤ ਸੱਤ ਦੇ ਦੋ ਵੀ ਹੋ ਸਕਦੇ ਨੇ, ਪੰਦਰਾਂ ਦਾ ਇੱਕ ਵੀ ਹੋ ਸਕਦਾ। ਉਹ ਕਹਿੰਦੇ ਨੇ ਕਿ ਅਸੀਂ ਜ਼ਮੀਨ ਨਹੀਂ ਦੇਣੀ ਜੀ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੀ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ ਜਾਂ ਆਪਣੀ ਜ਼ਮੀਨ ਗਹਿਣੇ ਨਹੀਂ ਕਰ ਸਕਦੇ ਕਿਸੇ ਨੂੰ ਜਾਂ ਆਪਣੀ ਜ਼ਮੀਨ ਦੀ ਲਿਮਿਟ ਨਹੀਂ ਕਰਾ ਸਕਦੇ ਜਾਂ ਉਹਨਾਂ ਦੀ ਰਜਿਸਟਰੀ ਰੁਕ ਜਾਊਗੀ। ਬਿਲਕੁਲ ਫ੍ਰੀ ਜ਼ਮੀਨ ਆ, ਉਹ ਖੇਤੀ ਕਰ ਸਕਦੇ ਨੇ ਉਹ। ਤਾਂ ਸਰਕਾਰ ਇੱਕ ਸੌ ਪੱਚੀ ਏਕੜ ਤੇ ਬਣਾ ਦਊ, ਪੰਦਰਾਂ ਘਟਾ ਲਾਂਗੇ ਵਿੱਚੋਂ। ਜਿਸ ਦਿਨ ਉਹਨਾਂ ਦਾ ਮਨ ਕਰੂਗਾ, ਸਾਲ ਬਾਅਦ, ਡੇਢ ਸਾਲ ਬਾਅਦ, ਦੋ ਸਾਲ ਬਾਅਦ, ਕਿ ਹੁਣ ਸਾਨੂੰ ਰੇਟ ਅੱਛਾ ਲੱਗਦਾ ਜਾਂ ਵਧੀਆ ਹਾਈਟ ਹੈ ਹੁਣ ਰੇਟ ਦੀ, ਉਹ ਉਸ ਦਿਨ ਦੇ ਸਕਦੇ ਨੇ। ਇਹ 'ਚ ਕੋਈ ਨੋਟੀਫਿਕੇਸ਼ਨ ਦਾ ਮਤਲਬ ਰਜਿਸਟਰੀ ਤੇ ਰੋਕ ਨਹੀਂ ਹੈਗਾ। ਇਹ ਐਕੁਜੀਸ਼ਨ 'ਚ ਹੁੰਦਾ, ਜਦੋਂ ਜ਼ਮੀਨ ਐਕਵਾਇਰ ਕਰਨੀ ਹੁੰਦੀ ਹੈ ਉਦੋਂ ਰਜਿਸਟਰੀਆਂ ਤੇ ਰੋਕ ਲੱਗਦੀ ਹੈ। ਇਹ ਲੈਂਡ ਪੂਲਿੰਗ ਦੇ ਵਿੱਚ ਐਕਵਾਇਰ ਨਹੀਂ ਕਰ ਰਹੇ ਜ਼ਮੀਨ ਕੋਈ ਵੀ, ਇੱਕ ਵੀ ਏਕੜ, ਇੱਕ ਵੀ ਕਨਾਲ। ਦੂਸਰਾ, ਜਿਹੜੀ ਜ਼ਮੀਨ ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ, ਫਰਜ਼ ਕਰੋ ਜ਼ਮੀਨ ਕਿਸੇ ਨੇ ਦੇਤੀ, ਨੋਟੀਫਿਕੇਸ਼ਨ ਜਾਰੀ ਹੋ ਗਿਆ, ਸਾਨੂੰ ਜੋ ਸੁਜੈਸ਼ਨ ਮਿਲੀ, ਮੰਤਰੀ ਸਾਹਿਬ ਨੇ ਮੀਟਿੰਗਾਂ ਕੀਤੀਆਂ, ਪਰਸਨਲੀ ਵੀ ਸਾਨੂੰ ਜਿਹੜੀ ਸਵਾਲ ਆਏ, ਉਹਦੇ 'ਚ ਇੱਕ ਸਵਾਲ ਸੀਗਾ ਕਿ ਜਿੰਨਾ ਚਿਰ ਸਰਕਾਰ ਡਿਵੈਲਪ ਨਹੀਂ ਕਰੂਗੀ ਓਨਾ ਚਿਰ ਫਿਰ ਅਸੀਂ ਉਹ ਜ਼ਮੀਨ ਜਿਹੜੀ ਆ ਉਹਦਾ ਕੀ ਕਰਾਂਗੇ? ਓਨਾ ਚਿਰ ਉਹ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਨੇ ਤੇ ਪੰਜਾਹ ਹਜ਼ਾਰ ਰੁਪਇਆ ਪਰ ਏਕੜ ਅਸੀਂ ਉਹਨਾਂ ਨੂੰ ਜਿਹੜਾ ਕੰਪਨਸੇਸ਼ਨ ਦੇਵਾਂਗੇ। ਨੋਟੀਫਿਕੇਸ਼ਨ ਦਾ ਠੇਕਾ ਕਹਿ ਲਓ, ਖੇਤੀ ਪਲੱਸ ਪੰਜਾਹ ਹਜ਼ਾਰ ਰੁਪਈਆ, ਆਪਣੀ ਖੇਤੀ ਚੋਂ ਵੀ ਕਮਾ ਸਕਦਾ ਉਹ, ਨਾਲ ਨਾਲ ਪੰਜਾਹ ਹਜ਼ਾਰ ਰੁਪਇਆ ਪਰ ਏਕੜ ਉਹਨੂੰ ਠੇਕਾ ਵੀ ਮਿਲੂਗਾ। ਫਰਜ਼ ਕਰ ਲਓ ਡਿਵੈਲਪ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪੋਜੈਸ਼ਨ ਲੈਣ ਚ ਸਰਕਾਰ ਨੂੰ ਇੱਕ ਸਾਲ ਲੱਗ ਗਿਆ। ਸਾਲ ਬਾਅਦ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਤੇ ਪੋਜੈਸ਼ਨ ਲੈ ਲਿਆ, ਤਾਂ ਉਹਨੂੰ ਇੱਕ ਲੱਖ ਰੁਪਇਆ ਮਿਲਣ ਲੱਗ ਜਾਊਗਾ ਉਸ ਏਕੜ ਦਾ। ਇੱਕ ਲੱਖ ਰੁਪਇਆ ਉਹਨੂੰ ਉਹਦਾ ਮਿਲਣ ਲੱਗ ਜਾਊਗਾ। ਤਾਂ ਫਿਰ ਡਿਵੈਲਪਮੈਂਟ ਤੇ ਟਾਈਮ ਲੱਗ ਰਿਹਾ, ਫਰਜ਼ ਕਰ ਲਓ ਡਿਵੈਲਪਮੈਂਟ ਤੇ ਸਾਲ ਤੋਂ ਵੱਧ ਟਾਈਮ ਲੱਗ ਗਿਆ, ਤੁਹਾਨੂੰ ਹਰ ਸਾਲ ਦਸ ਪਰਸੈਂਟ ਦਾ ਵਾਧਾ ਹੋਊਗਾ ਜੀ ਉਹ 'ਚ। ਅਗਲੇ ਸਾਲ ਉਹਨੂੰ ਇੱਕ ਲੱਖ ਦਸ ਹਜ਼ਾਰ ਮਿਲੂਗਾ। ਤੇ ਇਹ ਕਲੀਅਰ ਕੀਤਾ ਹੋਇਆ ਪਾਲਿਸੀ ਦੇ ਵਿੱਚ। ਇਹ ਅੱਜ ਜਿਹੜਾ ਫੈਸਲਾ ਬੜਾ ਵੱਡਾ ਫੈਸਲਾ ਹੋਇਆ ਅੱਜ। ਫਿਰ ਇੱਕ ਏਕੜ ਨਹੀਂ ਹੈਗਾ, ਅੱਠ ਸੌ, ਕਿਸੇ ਕੋਲ ਛੇ ਸੌ ਕਨਾਲ ਹੈ, ਕਿਸੇ ਕੋਲ ਦੋ ਸੌ ਕਨਾਲ ਹੈ, ਫਿਰ ਉਹਨੂੰ ਕਮਰਸ਼ੀਅਲ, ਜਿਵੇਂ ਇੱਕ ਕਨਾਲ ਦੇ ਪਿੱਛੇ ਹਜ਼ਾਰ ਗਜ਼ ਕਮਰਸ਼ੀਅਲ ਹੈ, ਦੋ ਦੋ ਸੌ ਗਜ਼,
ਇੱਕ ਏਕੜ ਦੇ
ਇੱਕ ਏਕੜ ਪਿੱਛੇ ਹਜ਼ਾਰ ਗਜ਼ ਕਮਰਸ਼ੀਅਲ ਰੈਜ਼ੀਡੈਂਸ਼ੀਅਲ ਹੈ ਤੇ ਦੋ ਸੌ ਗਜ਼ ਕਮਰਸ਼ੀਅਲ। ਕਈਆਂ ਕੋਲੇ ਇੱਕ ਏਕੜ ਨਹੀਂ ਹੈਗਾ, ਤਾਂ ਉਹਦੇ ਵਾਸਤੇ ਫਿਰ
ਇਹ ਸਰ ਅੱਠ, ਹਾਂ, ਇਹ ਪੜ੍ਹ ਦੇਣਾ ਸਰ।
ਤੁਸੀਂ ਪੜ੍ਹ, ਮਾਈਕ ਲੈ, ਮਾਈਕ ਦੇ, ਕੋਈ ਵੀ ਮਾਈਕ ਇੱਧਰ ਆ।
ਹਾਂਜੀ, ਜੇ ਨਹੀਂ ਨਹੀਂ ਜੇ ਪੜ੍ਹ ਦੋ।
ਕਨਾਲ ਵਾਈਜ਼ ਪੜ੍ਹ ਦੋ।
ਹਾਂ, ਅੱਠ ਕਨਾਲ
ਜੇ ਕਿਸੇ ਕੋਲ ਇੱਕ ਏਕੜ ਆ ਜੀ, ਉਹਦੇ ਕੋਲ ਹਜ਼ਾਰ ਗਜ ਪਲੱਸ ਦੋ ਸੌ ਗਜ ਦਾ ਐਸ ਸੀ ਓ। ਜੇ ਲਾਸਟ ਇੱਕ ਕਨਾਲ ਆ ਜੀ ਕਿਸੇ ਕੋਲ, ਉਹਦੇ ਕੋਲ ਪੱਚੀ ਗਜ ਦਾ ਉਹਨੂੰ ਬੂਥ ਮਿਲੂਗਾ ਤੇ ਇੱਕ ਸੌ ਪੱਚੀ ਗਜ ਦਾ ਪਲਾਟ। ਜੇਕਰ ਉਹ ਪਲਾਟ ਬੂਥ ਨਹੀਂ ਲੈਣਾ, ਪਲਾਟ ਨਹੀਂ ਲੈਣਾ ਚਾਹੂਗਾ ਤੇ ਬੂਥ ਨਹੀਂ ਲੈਣਾ ਚਾਹੂਗਾ, ਤੇ ਉਹਨੂੰ ਤਿੰਨ ਗੁਣਾ ਜਿਹੜਾ ਉਹ ਪਲਾਟ 'ਚ ਵਾਧਾ ਹੋ ਜਾਏਗਾ ਜੀ। ਇਸੇ ਹਿਸਾਬ ਨਾਲ ਜੇ ਸੱਤ ਸੱਤ ਕਨਾਲ ਆ ਜੀ, ਉਹਦੇ 'ਚ ਵੀ ਪੰਜ ਸੌ ਗਜ ਦਾ ਪਲਾਟ ਤੇ ਨਾਲ ਉਹਦੇ ਇੱਕ ਸ਼ੋਪ ਹੈ ਪੰਜਾਹ ਗਜ ਦੀ, ਪਝੱਤਰ ਗਜ ਦੀ।
ਹਾਂ, ਇਹ ਬੜਾ ਕਲੀਅਰ ਹੈ ਜੀ ਕਿ ਅਗਰ ਜੇਕਰ ਜੋ ਹੈ ਅੱਠ ਕਨਾਲ ਹੈ तो ਅੱਠ ਕਨਾਲ ਹੈ तो ਜੋ ਹੈ ਉਹਨੂੰ ਦੋ ਸੌ ਗਜ ਦਾ ਇੱਕ ਐਸਸੀਓ ਮਿਲੇਗਾ। ਜੇਕਰ ਸੱਤ ਕਨਾਲ ਹੈ ਤਾਂ ਸੌ ਗਜ ਦਾ ਇੱਕ ਐਸਸੀਓ, ਐਫਏਆਰ ਉਹਦਾ ਤਿੰਨ ਹੋਏਗਾ ਔਰ ਉਹਨੂੰ ਇੱਕ ਜੋ ਹੈ ਸ਼ੌਪ ਮਿਲੇਗਾ ਪਚੱਤਰ ਗਜ ਦਾ ਔਰ ਉਹਦਾ ਐਫਏਆਰ ਹੋਏਗਾ ਦੋ। ਫਿਰ ਜੋ ਹੈ ਇਹ ਅਗਰ ਛੇ ਕਨਾਲ ਹੈ ਤਾਂ ਉਹਨੂੰ ਮਿਲੇਗਾ ਸੌ ਗਜ ਦਾ ਇੱਕ ਐਸਸੀਓ ਔਰ ਜੋ ਹੈ ਬੂਥ में ਇੱਕ ਸ਼ੌਪ ਮਿਲੇਗਾ ਜੋ ਹੈ ਉਹ ਪਚਾਸ ਗਜ ਦਾ। ਜੇਕਰ ਪੰਜ ਪੰਜ ਹੈ, ਮਿਲੇਗਾ ਇੱਕ ਸੌ ਗਜ ਦਾ ਐਸਸੀਓ ਔਰ ਇੱਕ ਜੋ ਹੈ ਮਿਲੇਗਾ ਬੂਥ ਪੱਚੀ ਗਜ ਦਾ। ਜੇਕਰ ਚਾਰ ਕਨਾਲ ਹੈ ਤਾਂ ਉਹਨੂੰ ਕੇਵਲ ਜੋ ਹੈ ਇੱਕ ਸੌ ਗਜ ਦਾ ਐਸਸੀਓ ਮਿਲੇਗਾ। ਜੇਕਰ ਤਿੰਨ ਕਨਾਲ ਹੈ ਤਾਂ ਇੱਕ ਮਿਲੇਗਾ ਪਚੱਤਰ ਗਜ ਦਾ ਸ਼ੌਪ और एक दो ਕਨਾਲ ਹੈ ਤਾਂ ਉਹਨੂੰ ਮਿਲੇਗਾ ਜੋ ਹੈ ਪਚਾਸ ਗਜ ਦਾ ਸ਼ੌਪ और एक अगर एक को ਕਨਾਲ ਹੈ तो एक ਮਿਲੇਗਾ ਇਹ ਇੱਕ ਪਚਾਸ ਗਜ ਦਾ ਬੂਥ। ਇਹ ਅਪਾਰਟ ਫਰੋਮ ਜੋ ਹੈ ਰੈਸੀਡੈਂਸ਼ੀਅਲ ਏਰੀਆ ਉਹ ਮਿਲੇਗਾ ਹੀ ਮਿਲੇਗਾ और ਰੈਸੀਡੈਂਸ਼ੀਅਲ ਏਰੀਆ ਦਾ ਫਾਰਮੂਲਾ ਵੀ ਉਸੇ ਤਰ੍ਹਾਂ ਪ੍ਰੋ ਰੇਟਾ ਹੋ ਜਾਏਗਾ ਕਿ ਜੋ ਹੈ ਅੱਠ ਕਨਾਲ ਦਾ ਹਜ਼ਾਰ ਗਜ ਉਸੇ ਤਰ੍ਹਾਂ ਜੋ ਹੈ ਘਟਦਾ ਜਾਏਗਾ ਜੀ।
ਤੇ ਇੱਕ
ਅਮੈਂਡਮੈਂਟ।
ਹਾਂਜੀ ਅਮੈਂਡਮੈਂਟ, ਇੱਕ ਇਹਦੇ ਵਿੱਚ ਹੋਰ ਵਾਧਾ ਕੀਤਾ ਗਿਆ। ਕਈ ਬੰਦੇ ਕਹਿੰਦੇ ਕਿ ਹੈਗੀ ਹੈ, ਉਹਦੇ ਬਦਲੇ ਜਿਹੜਾ ਹਜ਼ਾਰ ਗਜ਼ ਸਾਨੂੰ ਰੈਜ਼ੀਡੈਂਸ਼ੀਅਲ ਮਿਲ ਰਿਹਾ ਉਹ ਤਾਂ ਲੈ ਲਾਂਗੇ, ਪਰ ਦੋ ਸੌ ਗਜ਼ ਦਾ ਕਮਰਸ਼ੀਅਲ ਅਸੀਂ ਨਹੀਂ ਲੈਣਾ ਚਾਹੁੰਦੇ, ਤਾਂ ਅਸੀਂ ਉਹਨੂੰ ਤਿੰਨ ਗੁਣਾ ਰੈਜ਼ੀਡੈਂਸ਼ੀਅਲ ਚ ਵਾਧਾ ਕਰ ਦਾਂਗੇ।
ਨਹੀਂ ਨਹੀਂ ਨਹੀਂ, ਸੋਲਾਂ ਸੌ ਹੋ ਗਿਆ।
ਸੋਲਾਂ ਸੌ,
ਹਜ਼ਾਰ ਗਜ ਰੈਸੀਡੈਂਸ਼ੀਅਲ,
ਹਜ਼ਾਰ ਗਜ਼ ਤਾਂ ਰੈਜ਼ੀਡੈਂਸ਼ੀਅਲ ਮਿਲਣਾ ਹੀ ਮਿਲਣਾ, ਦੋ ਸੌ ਗਜ਼ ਉਹ ਨਹੀਂ ਲੈਂਦਾ ਕਮਰਸ਼ੀਅਲ ਤਾਂ ਉਹਨੂੰ ਛੇ ਸੌ ਗਜ਼ Residential ਚ ਕਨਵਰਟ ਕਰ ਦਿੱਤਾ ਜਾਊਗਾ, ਸੋਲਾਂ ਸੌ ਗਜ਼ ਹੋ ਜਾਊਗਾ।
ਸੋਲਾਂ ਸੌ residential.
ਇਸੇ ਰੇਸ਼ੋ ਨਾਲ ਜਿਉਂ ਜਿਉਂ ਥੱਲੇ ਆਈ ਜਾਊਗਾ ਉਹਦਾ ਜਿਹੜਾ ਰੈਜ਼ੀਡੈਂਸ਼ੀਅਲ ਚ ਵਾਧਾ ਹੋ ਜਾਊਗਾ। ਉਹ ਬੰਦੇ ਜਿਹੜੇ ਨਹੀਂ ਲੈਣਾ ਚਾਹੁੰਦੇ ਕਮਰਸ਼ੀਅਲ ਜਿਹੜਾ ਸ਼ਾਪ ਜਾਂ ਐਸਸੀਓ ਜਿਹੜਾ ਨਹੀਂ ਲੈਣਾ ਚਾਹੁੰਦੇ। ਸੋ ਇਹ ਤਿੰਨ ਚਾਰ ਜਿਹੜੀਆਂ
L O I ਦੇ ਅਗੇਂਸਟ ਲੋਨ ਸਰ, L O I ਤੇ ਲੋਨ ਵੀ ਲੈ ਸਕਦਾ ਬੈਂਕ।
ਹੈ ਜੀ, ਹਾਂ, ਐਲ ਓ ਆਈ ਜਦੋਂ ਹੋ ਗਈ ਤਾਂ ਉਹ ਇਹ ਨਹੀਂ ਹੈਗਾ ਕਿ ਉਹ ਲੋਨ ਨਹੀਂ ਲੈ ਸਕਦਾ, ਲੋਨ ਲੈ ਸਕਦਾ, ਜਿੰਨਾ ਵੀ ਉਹਨੂੰ ਅਲੋਟਡ ਹੈ ਉਹਦੇ ਲੋਨ ਵੀ ਐਲ ਓ ਆਈ ਤੇ ਵੀ ਲੋਨ ਮਿਲ ਸਕਦਾ।
ਐਲ ਓ ਆਈ ਤੇ ਵੀ ਲੋਨ ਮਿਲ ਜਾਏਗਾ, ਕਾਗਜ਼ ਤੇ ਵੀ ਲੋਨ ਮਿਲ ਜਾਏਗਾ।
ਸੋ ਅਸੀਂ ਕਿਸੇ ਗੱਲੋਂ ਵੀ ਕਿਸਾਨ ਨੂੰ ਘਾਟਾ ਨਹੀਂ ਪਾ ਪਾਉਂਦੇ ਜੀ। ਔਰ ਕਿਸਾਨ ਵੀ ਉਹ ਜਿਹਦੀ ਹੱਕੀ ਜ਼ਮੀਨ ਹੈ, ਜੱਦੀ ਜ਼ਮੀਨ ਹੈ ਉਹ। ਤੇ ਇਸੇ ਕਰਕੇ ਹੀ ਥੋੜਾ ਬਹੁਤ ਜਿਹੜੇ ਤੜਫਦੇ ਨੇ ਉਹ ਉਹ ਨੇ ਜਿਹੜੇ ਪਹਿਲਾਂ ਇਹ ਚੀਜ਼ਾਂ ਖੁਦ ਇਸ ਗੱਲ ਦਾ ਫਾਇਦਾ ਲੈਂਦੇ ਰਹੇ ਨੇ। ਜਿਹੜਾ ਅਸਲੀ ਕਿਸਾਨ ਸੀਗਾ ਉਹ ਝਾਕਦਾ ਰਹਿੰਦਾ ਸੀਗਾ, ਯਾਰ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਕੀ ਕਰ ਗਏ। ਸੋ ਇਸੇ ਕਰਕੇ ਸਿਰਫ ਉਹੀ ਕਿਸਾਨ ਜਿਨ੍ਹਾਂ ਕੋਲੇ ਵਿਲਿੰਗ ਨੇ, ਪਹਿਲਾਂ ਤਾਂ ਇੱਛਾ ਹੈ ਉਹਨਾਂ ਦੀ ਅਸੀਂ ਇਹਦੇ 'ਚ ਹਿੱਸਾ ਲੈਣਾ, ਤੇ ਨੰਬਰ ਦੋ ਤੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਸਾਰੀਆਂ ਸਕੀਮਾਂ ਦੇ ਵਿੱਚ ਹਿੱਸਾ ਲੈਣਾ, ਉਹ ਸਾਰੀਆਂ ਸਕੀਮਾਂ 'ਚ ਹਿੱਸਾ ਲੈ ਸਕਦੇ ਨੇ। ਜਿਹੜੇ ਚਾਹੁੰਦੇ ਨੇ ਅਸੀਂ ਆਹ ਸਕੀਮ ਛੱਡ ਕੇ ਇਹਦੀ ਬਜਾਏ ਸਾਨੂੰ ਇੱਧਰ ਵਧਾ ਦਿਓ, ਉਹ ਵੀ ਵਧਾਇਆ ਜਾ ਸਕਦਾ।
ਪਰ ਸਵਾਲ ਇਹ ਹੈ ਕਿ ਕੀ ਪੰਜਾਬ ਦਾ ਭਲਾ ਹੋਵੇਗਾ? ਪੰਜਾਬ ਦੇ ਵਿੱਚ ਬਰਾਬਰ ਬਰਾਬਰ ਜਿਹੀ ਦੀ ਰੇਸ਼ੋ ਹੈ, ਜੇਕਰ ਵੱਡੇ ਸ਼ਹਿਰਾਂ ਨੂੰ ਛੱਡ ਦਈਏ ਰਿਹਾਇਸ਼ ਦੇ ਮਾਮਲੇ ਦੇ ਵਿੱਚ। ਪੰਜਾਬ ਦੇ ਜ਼ਿਆਦਾਤਰ ਸ਼ਹਿਰ ਐਸੇ ਨੇ ਜਿੱਥੇ ਜਿਹੜੇ ਕਿ ਉਵੇਂ ਸ਼ਹਿਰਾਂ ਦੇ ਤੌਰ ਤੇ ਨਹੀਂ ਹੈਗੇ, ਉਹਨਾਂ ਦੇ ਵਿੱਚ ਪੇਂਡੂ ਭਾਈਚਾਰਾ, ਪਿੰਡਾਂ ਵਰਗਾ ਮਾਹੌਲ ਹੈ। ਚਾਹੇ ਉਹ ਵੱਡੇ ਸ਼ਹਿਰ ਹੀ ਕਿਉਂ ਨਾ ਹੋਣ, ਜ਼ਿਲ੍ਹੇ ਹੀ ਕਿਉਂ ਨਾ ਹੋਣ। ਵੱਡੇ ਸ਼ਹਿਰ ਛੱਡ ਦਿਓ ਤੁਸੀਂ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪਟਿਆਲਾ, ਬਠਿੰਡਾ। ਬਠਿੰਡਾ ਵੀ ਹਾਲੇ ਉਵੇਂ ਨਹੀਂ, ਪਰ ਚਲੋ ਠੀਕ ਹੈ, ਬਠਿੰਡਾ ਡਿਵੈਲਪ ਹੋਇਆ ਅੱਗੇ ਮੁਕਾਬਲੇ। ਇਹਨਾਂ ਨੂੰ ਛੱਡ ਦਿਓ, ਬਾਕੀ ਥਾਵੇਂ ਤਾਂ ਪੇਂਡੂ ਮਾਹੌਲ ਹੈ, ਆਮ ਜਨਜੀਵਨ ਹੈ। ਤੇ ਪੰਜਾਬ ਦੇ ਵਿੱਚ ਕਿਤੇ ਵੀ ਇੱਦਾਂ ਹੈ ਨਹੀਂ ਕਿ ਪੰਜਾਬ ਦੀ ਆਬਾਦੀ ਦੀ ਵਧਣ ਦੀ ਦਰ ਬਹੁਤ ਤੇਜ਼ ਹੈ ਤੇ ਸਾਨੂੰ ਰਿਹਾਇਸ਼ੀ ਕਲੋਨੀਆਂ ਚਾਹੀਦੀਆਂ ਨੇ। ਫਿਰ ਇਹਦਾ ਮਤਲਬ ਇਹ ਹੈ ਕਿ ਤੁਸੀਂ ਬਾਹਰੋਂ ਲਿਆ ਕੇ ਲੋਕ ਵਸਾਉਣੇ ਨੇ, ਉਹਨਾਂ ਦੀ ਤਿਆਰੀ ਕੀਤੀ ਜਾ ਰਹੀ ਹੈ, ਜਾਂ ਫਿਰ ਤੁਸੀਂ ਲੋਕਾਂ ਦੀ ਜ਼ਮੀਨ ਆਪਣੇ ਕੋਲ ਰੱਖ ਕੇ ਉਹਦੇ ਤੇ ਹਜ਼ਾਰਾਂ ਕਰੋੜਾਂ ਰੁਪਏ ਦਾ ਲੋਨ ਲੈਣਾ ਹੈ ਤੇ ਪੰਜਾਬ ਨੂੰ ਕਰਜ਼ਾਈ ਬਣਾਉਣਾ ਹੈ, ਤੇ ਜਿਹੜੀਆਂ ਤੁਸੀਂ ਆਹ ਸਕੀਮਾਂ ਚਲਾ ਰੱਖੀਆਂ ਨੇ ਲੋਕਾਂ ਨੂੰ ਭਰਮਾਉਣ ਦੇ ਲਈ, ਜਿਹਦਾ ਕਿ ਫਾਇਦਾ ਫੂਦਾ ਘੱਟ ਤੇ ਨੁਕਸਾਨ ਜ਼ਿਆਦਾ ਹੋ ਰਿਹਾ ਹੈ, ਕੀ ਤੁਸੀਂ ਉਹਦੇ ਲਈ ਲੋਨ ਚੱਕ ਕੇ ਲੋਕਾਂ ਪੰਜਾਬ ਨੂੰ ਹੋਰ ਕਰਜ਼ਾਈ ਕਰਨਾ? ਕੀ ਤੁਸੀਂ ਇਹ ਜ਼ਮੀਨਾਂ ਅੱਜ ਰਿਹਾਇਸ਼ੀ ਕਹਿ ਲੈ ਕੇ ਬਾਅਦ ਚ ਫੈਕਟਰੀ ਵਾਲਿਆਂ ਨੂੰ ਵੇਚਣੀਆਂ ਨੇ? ਤੁਹਾਡੀ ਮਨਸ਼ਾ ਹਜੇ ਸ਼ੱਕ ਦੇ ਘੇਰੇ 'ਚ ਹੈ, ਨਹੀਂ ਤਾਂ ਕੋਈ ਲੋੜ ਨਹੀਂ। ਚੌਵੀ ਹਜ਼ਾਰ ਏਕੜ, ਤੁਸੀਂ ਅੰਦਾਜ਼ਾ ਲਾ ਲਓ ਕਿ ਪੰਜਾਬ ਦੀ ਕਿੰਨੀ ਜ਼ਿਆਦਾ ਖੇਤੀਯੋਗ ਜ਼ਮੀਨ ਤੁਸੀਂ ਕੰਕਰੀਟ ਦੇ ਜੰਗਲ ਬਣਾਉਣ ਚੱਲੇ ਹੋ। ਹਾਲਾਂਕਿ ਪੰਜਾਬ ਦੇ ਵਿੱਚ ਐਸਾ ਕੋਈ ਨਹੀਂ, ਕੁਛ ਕੁ ਸ਼ਹਿਰਾਂ ਨੂੰ ਛੱਡ ਦਈਏ ਜਿੱਥੇ ਲਗਾਤਾਰ ਵਾਧਾ ਹੋ ਰਿਹਾ, ਬਾਕੀ ਥਾਵੇਂ ਤੱਕ ਇਹੋ ਜਿਹੀ ਪੋਜੀਸ਼ਨ ਹੀ ਨਹੀਂ ਹੈ ਕਿਤੇ। ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਰਿਹਾਇਸ਼ੀ ਕਾਨੂੰਨ ਲੈ ਕੇ ਆਇਆ ਜਾਂਦਾ ਉੱਤਰਾਖੰਡ ਵਰਗਾ, ਹਿਮਾਚਲ ਪ੍ਰਦੇਸ਼ ਵਰਗਾ? ਕਿਉਂ ਇਸ ਚੋਂ ਇਹ ਬੋ ਆਉਂਦੀ ਹੈ ਕਿ ਤੁਸੀਂ ਇਸ ਦਾਲ ਨੂੰ ਪੂਰੀ ਦੀ ਪੂਰੀ ਨੂੰ ਕਾਲਾ ਕਰ ਛੱਡਿਆ ਹੈ? ਲੈਂਡ ਪੂਲਿੰਗ ਦੇ ਮਾਮਲੇ ਦੇ ਵਿੱਚ ਮੇਰਾ ਤਾਂ ਨਿੱਜੀ ਤੌਰ ਤੇ ਇਹੀ ਮੰਨਣਾ ਹੈ ਕਿ ਇਹ ਵਿਸ਼ਵ ਬੈਂਕ ਦੀ ਕਾਢ ਹੈ। ਵਿਸ਼ਵ ਬੈਂਕ ਕਿਵੇਂ, ਵਰਲਡ ਬੈਂਕ ਯਾਨੀ ਕਿ ਕਿਵੇਂ ਪੰਜਾਬ ਦੀ ਨਹੀਂ ਪੂਰੀ ਦੁਨੀਆ ਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦਾ ਹੈ ਤੇ ਉਸ ਜ਼ਮੀਨ ਨੂੰ ਕੌਡੀਆਂ ਦੇ ਭਾਅ ਪੂੰਜੀਪਤੀਆਂ ਦੇ ਹਵਾਲੇ ਕਰਨਾ ਚਾਹੁੰਦਾ ਹੈ, ਤੇ ਉਹ ਆਪਣੀ ਮਨਮਰਜ਼ੀ ਦੇ ਨਾਲ ਅੱਗੇ ਜਾ ਕੇ ਜਿਹੜਾ ਹੈ ਉਹ ਫਿਰ ਸਾਰੀ ਮਾਰਕੀਟ ਨੂੰ ਕੰਟਰੋਲ ਕਰਦੇ ਆ। ਮੈਨੂੰ ਯਾਦ ਹੈ ਮੈਂ ਰਕੇਸ਼ ਟਿਕੈਤ ਉਹਨਾਂ ਦੀ ਇੰਟਰਵਿਊ ਕਰ ਰਿਹਾ ਸੀ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਰੋਟੀ ਹੈ ਨਾ ਰੋਟੀ, ਉਹਨੂੰ ਤਿਜੋਰੀ 'ਚ ਬੰਦ ਕਰਨ ਦੀ ਗੱਲ ਹੋ ਰਹੀ ਹੈ। ਜੇ ਰੋਟੀ ਤਿਜੋਰੀ 'ਚ ਬੰਦ ਹੋ ਗਈ ਤਾਂ ਆਮ ਬੰਦਾ ਭੁੱਖਾ ਮਰ ਜਾਏਗਾ। ਲਗਭਗ ਸੇਮ ਪੋਜੀਸ਼ਨ ਇੱਥੇ ਤੁਹਾਨੂੰ ਵਿਖਾਈ ਦਿੰਦੀ ਹੈ। ਤੁਹਾਡੀਆਂ ਜ਼ਮੀਨਾਂ ਲੈ ਲਈਆਂ ਜਾਣਗੀਆਂ। ਤੁਸੀਂ ਰਿਹਾਇਸ਼ ਸੱਤ ਗਜ਼ ਦਾ ਰਿਹਾਇਸ਼ੀ ਪਲਾਟ ਕੀ ਕਰੋਗੇ? ਕਿੰਨਾ ਕੁ ਵਿੱਚ ਕਿੰਨ ਸੱਤ ਸੌ ਗਜ਼ ਦਾ ਰਿਹਾਇਸ਼ੀ ਪਲਾਟ, ਹਜ਼ਾਰ ਗਜ਼ ਦਾ ਕੀ ਕਰੋਗੇ? ਕਿੱਥੇ ਵੇਚ ਦੋਗੇ? ਚਲੋ ਜਿਹਦੇ ਕੋਲੇ ਜ਼ਮੀਨ ਆ ਉਹਨੇ ਤਾਂ ਵੇਚਤਾ, ਜਿਹੜੇ ਪਿੰਡ ਦੇ ਵਿੱਚ ਮਜ਼ਦੂਰ ਰਹਿੰਦੇ ਆ ਉਹਨਾਂ ਦਾ ਕੀ ਕਰੋਗੇ? ਜਿਨ੍ਹਾਂ ਕੋਲ ਤਾਂ ਜ਼ਮੀਨ ਵੀ ਨਹੀਂ, ਕਈਆਂ ਕੋਲ ਤਾਂ ਘਰ ਵੀ ਅੱਧੇ ਦੋ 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 ਤਿੰਨ ਤਿੰਨ ਮਰਲੇ ਦੇ ਨੇ, ਉਹ ਕੀ ਦੇਣਗੇ ਤੁਹਾਨੂੰ? ਉਹਨਾਂ ਨੂੰ ਤੁਸੀਂ ਕੀ ਦੋਗੇ? ਜਿਹੜੇ ਉਸ ਪਿੰਡ ਦੇ ਵਿੱਚ ਕਿਸਾਨਾਂ ਤੋਂ ਬਿਨਾਂ ਜਿਹੜੇ ਵਰਗ ਵਸਦੇ ਆ, ਚਾਹੇ ਉਹਦੇ 'ਚ ਰਾਮਗੜੀਆ ਬਰਾਦਰੀ ਹੈ, ਸੈਣੀ ਬਰਾਦਰੀ ਕੋਲ ਤਾਂ ਖੈਰ ਜ਼ਮੀਨਾਂ ਹੈ ਨੇ, ਘੁਮਿਆਰ ਨੇ, ਬਹੁਤ ਸਾਰੀਆਂ ਬਰਾਦਰੀਆਂ ਨੇ ਜਿਹੜੀਆਂ ਸਾਡੇ ਵਸਦੀਆਂ ਨੇ, ਦਲਿਤ ਭਾਈਚਾਰਾ, ਉਹਨਾਂ ਨੂੰ ਤੁਸੀਂ ਕੀ ਦੋਗੇ? ਉਹਨਾਂ ਲਈ ਤੁਸੀਂ ਕੀ ਲੈ ਕੇ ਆਏ ਹੋ? ਕੁਛ ਵੀ ਨਹੀਂ। ਠਣ ਠਣ ਗੋਪਾਲ। ਸਮੁੱਚੇ ਰੂਪ 'ਚ ਇਹ ਲੈਂਡ ਪੂਲਿੰਗ ਨੀਤੀ ਪੰਜਾਬ ਦੇ ਲਈ ਬੜੀ ਘਾਤਕ ਸਿੱਧ ਹੋ ਸਕਦੀ ਹੈ।